ਇਹ ਆਪਣੇ ਨੈਕਸੋ ਫੈਕਟਰੀ ਵਿੱਚ ਕੰਮ ਕਰਦੇ ਸੀਗੇ। ਉਹਨਾਂ ਦੇ ਫੈਕਟਰੀ ਦੇ ਬਾਹਰ ਫੈਕਟਰੀ ਵਾਲਿਆਂ ਨੇ ਕਿਹਾ ਤੁਸੀਂ ਬਾਹਰੋਂ ਕੋਈ ਸਮਾਨ ਵਗੈਰਾ ਲਿਆਓ। ਬਾਹਰ ਸਮਾਨ ਲੈਣ ਆਏ ਸੀਗੇ ਤੇ ਸਮਾਨ ਲੈ ਕੇ ਜੇ ਫੈਕਟਰੀ ਅੰਦਰ ਜਾਣ ਲੱਗੇ ਨੇ, ਮਗਰੋਂ ਹੈਡਰ ਆਇਆ ਸੀਗਾ ਜੀਸੀਬੀ ਵਾਲਾ, ਉਹਦੇ ਉੱਪਰ 'ਚ ਹੀ ਟਾਇਰ ਨਿਕਲ ਗਿਆ। ਹਾਂ, ਉਹ ਹਿੱਟ ਐਂਡ ਰਨ the case ਬਣ ਰਿਹਾ, ਉਹ ਭੱਜ ਚੁੱਕਿਆ ਵਾ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਬਸ ਤੂੰ ਦੱਸ ਦੇ ਯਾਰ, ਤੂੰ ਦੱਸ ਦੇ।
ਇਹ ਆਪਣੀ
ਤੇ ਪੁਲਿਸ ਵਾਲਿਆਂ ਨੇ ਹੁਣ ਸਾਨੂੰ ਨਹੀਂ ਪਤਾ ਕੀ ਕਰਿਆ ਕੀ ਨਹੀਂ ਕਰਿਆ, ਠੀਕ ਹੈ। ਉਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰਾ ਨਾਮ ਮਨਪ੍ਰੀਤ ਸਿੰਘ ਆ।
ਇਹ ਜਿਨ੍ਹਾਂ ਦੀ ਐਕਸੀਡੈਂਟ ਹੋਇਆ, ਇਹ ਕੀ ਨਾਮ ਹੈ ਇਹਨਾਂ ਦਾ, ਕਿੱਥੇ ਜਾ ਰਹੇ ਸੀ, ਕਦੋਂ ਦੀ ਘਟਨਾ
ਇਹ ਗੁਰਦੀਪ ਸਿੰਘ ਵਿੱਕੀ ਨਾਮ ਆ, ਮੇਰੇ ਮਾਮਾ ਜੀ ਲੱਗਦੇ ਨੇ ਸਕੇ। ਇਹਨਾਂ ਦਾ ਕੁਹਾੜੇ ਆਪਣਾ ਐਕਸੀਡੈਂਟ ਹੋਇਆ ਵਾ। ਇਹ ਆਪਣੇ ਨੈਕਸੋ ਫੈਕਟਰੀ ਵਿੱਚ ਕੰਮ ਕਰਦੇ ਸੀਗੇ। ਉਹਨਾਂ ਦੇ ਫੈਕਟਰੀ ਦੇ ਬਾਹਰ ਫੈਕਟਰੀ ਵਾਲਿਆਂ ਨੇ ਕਿਹਾ ਤੁਸੀਂ ਬਾਹਰੋਂ ਕੋਈ ਸਮਾਨ ਵਗੈਰਾ ਲਿਆਓ। ਬਾਹਰ ਸਮਾਨ ਲੈਣ ਆਏ ਸੀਗੇ ਤੇ ਸਮਾਨ ਲੈ ਕੇ ਜੇ ਫੈਕਟਰੀ ਅੰਦਰ ਜਾਣ ਲੱਗੇ ਨੇ, ਮਗਰੋਂ ਹੈਡਰ ਆਇਆ ਸੀਗਾ ਜੀਸੀਬੀ ਵਾਲਾ, ਉਹਦੇ ਉੱਪਰ 'ਚ ਹੀ ਟਾਇਰ ਨਿਕਲ ਗਿਆ। ਹਾਂ, ਉਹ ਹਿੱਟ ਐਂਡ ਰਨ the case ਬਣ ਰਿਹਾ, ਉਹ ਭੱਜ ਚੁੱਕਿਆ ਵਾ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕੱਲ੍ਹ ਦਾ ਅਸੀਂ ਕੇਸ ਕੀਤਾ ਆ, ਕੂਮ ਕਲਾਂ ਫੈਕਟਰੀ ਦੇ ਕੂਮ ਕਲਾਂ ਥਾਣੇ ਵਿੱਚ ਕੇਸ ਆ, ਜਸਵੀਰ ਸਿੰਘ ਜੀ ਕੋਲ ਕੇਸ ਆ ਆਪਣਾ। ਉਹਨਾਂ ਹਾਲੇ ਤੱਕ ਆਪਣਾ ਕੋਈ ਕਾਰਵਾਈ ਨਹੀਂ ਹੋਈ।
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਹੈ?
ਇਹ ਆਪਣਾ ਕੁਹਾੜੇ ਹੋਇਆ ਵਾ ਨੈਕਸੋ ਫੈਕਟਰੀ ਦੇ ਕੋਲ।
ਬਿਲਕੁਲ ਸਾਹਮਣੇ, ਨੈਕਸੋ ਦੇ ਸਾਹਮਣੇ ਉੱਥੇ ਹੀ ਡਿਊਟੀ ਕਰਦੇ ਸੀ। ਡੈਥ ਹੋ ਸੀਗੀ।
ਹਾਂ ਜੀ, ਡੈਥ ਹੋ ਚੁੱਕੀ ਆ। ਹੁਣ ਆਪਣੇ ਲੁਧਿਆਣੇ ਆਪਣੇ ਪੋਸਟਮਾਰਟਮ ਵਾਸਤੇ ਉਰੇ ਰੱਖੀ ਹੋਈ ਆ ਡੈੱਡ ਬੋਡੀ, ਪਰ ਅਜੇ ਤੱਕ ਉਹਦਾ ਕੋਈ ਕੇਸ ਦਾ ਕੋਈ ਹੱਲ ਨਹੀਂ ਹੋ ਰਿਹਾ।
ਕੋਈ ਸੀਸੀਟੀਵੀ?
ਅਸੀਂ ਆਪਣੇ ਸੀਸੀਟੀਵੀ ਵਗੈਰਾ ਸਾਰੀਆਂ ਫੋਟੋ ਵਗੈਰਾ ਕਢਵਾ ਲਈਆਂ ਨੇ, ਬਟ ਅਸੀਂ ਕੈਮਰੇ ਕਿਹਾ ਵਾ ਜਿਹੜੇ ਚੌਂਕ ਕੁਹਾੜੇ ਵਿੱਚ ਕੈਮਰਾ ਲੱਗਿਆ ਆ ਉਹਨੂੰ ਪੂਰਾ ਚੈੱਕ ਕੀਤਾ ਜਾਵੇ, ਬਟ ਉੱਥੇ ਇਸ ਟਾਈਮ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਸਾਰਾ ਹੈਗੀਆਂ ਜੀ।
ਸਾਡੇ ਪੁਲਿਸ ਵਾਲਿਆਂ ਨੇ ਹੁਣ ਸਾਨੂੰ ਨਹੀਂ ਪਤਾ ਕੀ ਕਰਿਆ ਕੀ ਨਹੀਂ ਕਰਿਆ, ਠੀਕ ਹੈ। ਉਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵਾਰ-ਵਾਰ ਥਾਣੇ ਵਿੱਚ ਬੁਲਾਈ ਜਾਂਦੇ ਨੇ, ਤੁਸੀਂ ਆਹ ਸਾਈਨ ਕਰੋ, ਸਾਨੂੰ ਆਹ ਸਾਈਨ ਕਰੋ। ਹਾਲੇ ਤੱਕ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹਨਾਂ ਦੀ ਉਮਰ ਸਾਰੀ 38 ਸਾਲ ਦੀ ਸੀਗੀ।
ਅੱਛਾ ਜੀ।
ਦੋ ਜਵਾਕ ਨੇ ਉਹਨਾਂ ਦੇ, ਇੱਕ 5 ਸਾਲ ਦੀ ਕੁੜੀ ਆ, ਇੱਕ 7 ਸਾਲ ਦਾ ਜਵਾਕ ਆ ਉਹਨਾਂ ਦਾ।
ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਸਾਨੂੰ ਉਹਨਾਂ ਦਾ ਕੋਈ ਨਹੀਂ ਗਾ, ਬੱਚਿਆਂ ਦਾ ਕੁਛ ਨਾ ਕੁਛ ਬਣ ਜਾਵੇ। ਅਸੀਂ ਇਹੀ ਕਹਿੰਦੇ ਹਾਂ ਸਾਡਾ ਇਨਸਾਫ ਦਿੱਤਾ ਜਾਵੇ।
ਇਨਸਾਫ ਮਿਲਣਾ ਚਾਹੀਦਾ ਜੀ।
ਤੇ ਬੰਦਾ ਮੌਕੇ ਤੇ ਫੜ ਲਿਆ ਸੀਗਾ?
ਬੰਦਾ ਮੌਕੇ ਤੇ ਫੜਿਆ ਨਹੀਂ ਗਿਆ, ਹਿੱਟ ਐਂਡ ਰਨ the case ਆ, ਉਹ ਭੱਜ ਚੁੱਕਿਆ ਉਸੇ ਟਾਈਮ ਹੀ। ਉਹ ਇਸ ਟਾਈਮ ਉਹਦਾ ਕੋਈ ਹੈਡਰਾ ਵਾ 30 ਦੀ ਸਪੀਡ ਤੇ ਜਾ ਰਿਹਾ, ਉਹ ਹਾਲੇ ਤੱਕ ਕੋਈ ਉਹਦੀ ਸੁਣਵਾਈ ਨਹੀਂ ਹੋ ਰਹੀ ਸਾਡੀ, ਕੋਈ ਬੰਦਾ ਨਹੀਂ ਫੜਿਆ ਗਿਆ।
ਬਸ ਬਸ ਵੀਰੇ ਬਸ
ਮਾਛੀਵਾੜਾ ਰੋਡ ਤੇ ਐਕਸੀਡੈਂਟ ਹੋਇਆ ਦੁਪਹਿਰ ਨੂੰ, ਤੇ ਜਿਹੜਾ ਉਹ ਜੇਸੀਬੀ ਹਾਈਡਰਾ ਵਾਲਾ ਸੀਗਾ, ਉਹਨੇ ਬਿਲਕੁਲ ਨਹੀਂ ਦੇਖਿਆ ਵੀ ਮੇਰੇ ਅੱਗੇ ਰੋਡ ਤੇ ਕੋਈ ਬੰਦਾ ਜਾ ਰਿਹਾ।
ਬਸ ਬਸ ਮੇਰਾ ਵੀਰ,
ਉਹ ਆਪਣੀ ਸਪੀਡ ਤੇ ਜਾ ਰਿਹਾ, ਪਿੱਛੇ ਬੈਕ ਤੋਂ ਜਾ ਕੇ ਉਹਨੇ ਗੱਡੀ ਮਾਰੀ।
ਆਪਾਂ ਇਨਸਾਫ ਦੀ ਮੰਗ ਕਰ ਰਹੇ, ਇਨਸਾਫ ਮਿਲ ਜਾਵੇ ਆਪਾਂ ਨੂੰ।
ਪਹਿਲਾਂ ਟਾਇਰ ਵੱਜੇ ਨੇ, ਅੱਗੇ ਵਾਲੇ ਟਾਇਰ ਵੱਜੇ ਨੇ, ਫਿਰ ਪਿੱਛੇ ਵਾਲੇ ਟਾਇਰ ਉਹਦੇ ਉੱਪਰ ਦੀ ਨਿਕਲੇ ਨੇ ਬੰਦੇ ਦੇ, ਤੇ ਉਹ ਬੰਦੇ ਨੇ ਬਿਲਕੁਲ ਵੀ ਗੱਡੀ ਨਹੀਂ ਰੋਕੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ।
ਅੱਛਾ ਜੀ।
ਸਿਰਫ ਪੁਲਿਸ ਇਹੀ ਕਹਿ ਰਹੀ ਅਸੀਂ ਤੁਹਾਡੇ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ।
ਤੁਸੀਂ ਕੀ ਲੱਗਦੇ ਹੋ ਜਿਹੜੇ ਮੁੰਡੇ ਦੀ ਡੈਥ ਹੋਈ ਹੈ?
ਮੇਰਾ ਬ੍ਰਦਰ ਹੀ ਆਈ, ਮੇਰਾ ਛੋਟੇ, ਮੇਰੀ ਭੂਆ ਜੀ ਦਾ ਲੜਕਾ ਜੀ।
ਹੋਏ ਦਾ ਲੜਕਾ।
ਹਾਂਜੀ, ਇਹ ਕੱਲ੍ਹ 1:11 ਤੇ ਐਕਸੀਡੈਂਟ ਹੋਇਆ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ ਜੀ? ਅੱਛਾ ਜੀ।
ਹਾਂਜੀ, ਹਾਂ, ਉੱਥੇ ਫੈਕਟਰੀ, ਨੈਕਸੋ ਫੈਕਟਰੀ 'ਚ ਕੰਮ ਕਰਦਾ ਸੀਗਾ ਤੇ ਫੈਕਟਰੀ ਨੂੰ ਹੀ ਜਾ ਰਿਹਾ ਸੀਗਾ, ਤੇ ਉਹ ਪਿੱਛੋਂ ਆਈ ਗੱਡੀ ਦੇ ਉੱਪਰ ਦੀ ਬਿਲਕੁਲ ਦੈੜ ਕੇ ਉਹਦੇ ਉੱਪਰ
ਤੇ ਇਹ ਕਿਤੇ ਜਾ ਰਹੇ ਸੀਗੇ ਜਾਂ ਕਿਤੇ ਕੰਮ? ਠੀਕ ਹੈ ਜੀ। ਠੀਕ ਹੈ ਜੀ।
ਹੈਡਰਾ
ਲੱਦੜ ਲੱਦੜ ਕੇ ਹਾਈਡਰਾ ਜਿਹੜੀ ਗੱਡੀ ਉਹ ਸੀਗਾ ਟਰੈਕਟਰ, ਉਹਦੇ ਉੱਪਰ ਦੀ ਲੰਘ ਕੇ ਚੱਲੀ।
ਅੱਛਾ, ਇਸ ਸੰਬੰਧੀ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਂ ਕੀ ਗੱਲ?
ਹਾਂਜੀ, ਪਰਚਾ ਰਾਤ ਦਾ ਹੋਇਆ ਹੋਇਆ ਤੇ ਉਹ ਸਾਨੂੰ ਇਹੀ ਕਹਿ ਰਹੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਅੱਛਾ। ਹਾਂਜੀ।
ਹੁਣ ਤੱਕ ਕੋਈ ਬੰਦਾ ਨਹੀਂ ਟਰੇਸ ਕੀਤਾ ਇਹਨਾਂ ਨੇ, ਕੁਛ ਨਹੀਂ।
ਸਾਡਾ 2 ਵਜੇ ਦਾ 1 ਵਜੇ ਦਾ ਜੀ ਡੈਥ ਹੋਈ ਆ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੇਰੇ ਮਾਮਾ ਜੀ ਨੇ ਸਕੇ, ਠੀਕ ਹੈ ਜੀ।
ਅੱਛਾ।
ਉਹਨਾਂ 1 ਵਜੇ ਦੀ ਡੈਥ ਹੋਈ ਆ, ਠੀਕ ਹੈ। ਸਾਡਾ 2 ਵਜੇ ਦੀ FIR ਕਰੀ ਆ, ਬਟ 24 ਘੰਟੇ ਹੋ ਚੁੱਕੇ ਨੇ, ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਛਾ।
ਉਹਦੇ ਛੋਟੇ ਛੋਟੇ ਬੱਚੇ ਨੇ, ਇੱਕ 5 ਸਾਲ ਦੀ ਕੁੜੀ ਆ, ਇੱਕ 7 ਸਾਲ ਦਾ ਬੱਚਾ ਉਹਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਜਿਹੜਾ ਡਰਾਈਵਰ ਸੀਗਾ, ਉਹਦਾ ਨਸ਼ਾ ਕੀਤਾ ਹੋਇਆ ਸੀਗਾ, ਉਹਨੂੰ ਪਤਾ ਨਹੀਂ ਲੱਗਿਆ, ਠੀਕ ਹੈ, ਹਿੱਟ ਐਂਡ ਰਨ the case ਬਣਦਾ। ਉਹ ਭਜਾ ਕੇ ਇੰਨੀ ਤੇਜ਼ ਲੈ ਗਿਆ, ਹਾਲੇ ਤੱਕ ਉਹਦਾ ਕੋਈ ਪਤਾ ਨਹੀਂ ਗਾ। ਹਾਂਜੀ।
ਅੱਛਾ, ਕੋਈ ਸੀਸੀਟੀਵੀ ਸਾਹਮਣੇ ਕੋਈ ਦਾ?
ਸੀਸੀ ਅਸੀਂ ਸਾਰੀਆਂ ਰਿਪੋਰਟਾਂ ਕਢਵਾ ਲਈਆਂ ਨੇ ਜੀ, ਠੀਕ ਹੈ। ਪੰਜ ਬੈਂਕਾਂ ਨੇ ਉੱਥੇ ਤੇ 10 ਘੱਟੋ ਘੱਟ ਫੈਕਟਰੀਆਂ ਨੇਗੀਆਂ, ਠੀਕ ਹੈ। ਸਾਰੀਆਂ ਸਭ ਫੋਟੋ ਕਢਵਾ ਲਈਆਂ ਨੇ, ਬਟ ਸਾਰੀ ਫੋਟੋ ਵੀ ਸਾਰੀਆਂ।